ਆਪਾਂ ਆਪਣੇ ਫੋਨ ਦਾ ਜਾਂ ਤਾਂ ਫੇਸ ਲੌਕ ਲਾਉਂਦੇ ਆ, ਜਾਂ ਫਿੰਗਰਪ੍ਰਿੰਟ ਲਾਉਂਦੇ ਆ, ਜਾਂ ਆਪਾਂ ਪੈਟਰਨ ਲੌਕ ਲਾਉਂਦੇ ਆ। ਤਾਂ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਘੈਂਟ ਲੌਕ ਲਾਉਣਾ ਦੱਸੂਗਾ। ਮੰਨ ਲਓ ਤੁਸੀਂ ਆਪਣੇ ਫੋਨ ਤੇ ਸਹੀ ਤਰੀਕੇ ਨਾਲ ਸਾਈਨ ਕਰੋਗੇ ਤਾਂ ਹੀ ਤੁਹਾਡੇ ਫੋਨ ਦਾ ਲੌਕ ਖੁੱਲ੍ਹਣਾ ਹੈ। ਜੇਕਰ ਤੁਸੀਂ ਗਲਤ ਸਾਈਨ ਕਰੋਗੇ ਤਾਂ ਤੁਹਾਡੇ ਫੋਨ ਦਾ ਲੌਕ ਬਿਲਕੁਲ ਵੀ ਨਹੀਂ ਖੁੱਲ੍ਹਣਾ। ਤਾਂ ਇਹ ਸਾਈਨ ਵਾਲਾ ਲੌਕ ਕਿੱਦਾਂ ਤੁਸੀਂ ਵਰਤਣਾ ਹੈ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਪਲੇ ਸਟੋਰ ਦੇ ਵਿੱਚ ਜਾਣਾ, ਉੱਥੋਂ ਆਪਾਂ ਇੱਕ ਐਪ ਭਰਨੀ ਹੈ ਜੈਸਟਰ ਲੌਕ ਸਕਰੀਨ। ਬਿਲਕੁਲ ਸੇਫ ਆ, ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਜਿਹੜੀਆਂ ਪਲੇ ਸਟੋਰ 'ਤੇ ਐਪਾਂ ਹੁੰਦੀਆਂ ਇਹਨਾਂ ਦਾ ਕੋਈ ਡਰ ਨਹੀਂ ਹੁੰਦਾ ਆਪਾਂ ਨੂੰ। ਜਿਹੜੀਆਂ ਕੋਈ ਉੱਦਾਂ ਥਰਡ ਪਾਰਟੀ ਭਰਦੇ ਉਹਨਾਂ ਦਾ ਬਹੁਤ ਡਰ ਹੁੰਦਾ ਹੈ। ਇਹ ਐਪ ਭਰਨ ਤੋਂ ਬਾਅਦ ਕੀ ਕਰਨਾ, ਇੱਥੇ ਆਪਾਂ ਇਹਨੂੰ ਓਪਨ ਕਰਨਾ ਹੈ। ਓਪਨ ਤੋਂ ਬਾਅਦ ਤੁਸੀਂ ਦੇਖ ਸਕਦੇ ਐਡ ਦੇ ਉੱਤੇ ਆਪਾਂ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਇੱਥੇ ਤੁਸੀਂ ਸਾਈਨ ਕਰਨੇ ਆ ਵੀ ਮਤਲਬ ਜਿਹੜੇ ਵੀ ਤੁਸੀਂ ਸਾਈਨ ਕਰਨੇ ਚਾਹੁੰਦੇ। ਮੰਨ ਲਓ ਹੁਣ ਮੈਂ ਇੱਥੇ ਆਹ ਸਾਈਨ ਕੀਤੇ ਆਪਣੇ, ਤੁਸੀਂ ਧਿਆਨ ਨਾਲ ਦੇਖ ਲਿਓ ਵੀਡੀਓ ਨੂੰ। ਕਰਨ ਤੋਂ ਬਾਅਦ ਕੀ ਕਰਨਾ, ਇੱਕ ਵਾਰੀ ਫੇਰ ਦੁਬਾਰਾ ਸਾਈਨ ਕਰਨਾ ਇੱਦਾਂ। ਦੋ ਵਾਰੀ ਤੁਸੀਂ ਸਾਈਨ ਕਰਤੇ। ਕਰਨ ਤੋਂ ਬਾਅਦ ਕੀ ਕਰਨਾ, ਇੱਥੇ ਐਡ ਪੈਨ ਆ ਗਿਆ। ਇੱਥੇ ਤੁਸੀਂ ਕੋਈ ਵੀ ਪੈਨ ਰੱਖਣਾ, ਜਿੱਦਾਂ ਮੈਂ ਰੱਖ ਲਿਆ 1 2 3 4 ਰੱਖ ਲਿਆ। ਰੱਖਣ ਤੋਂ ਬਾਅਦ ਫੇਰ ਭਰਨਾ 1 2 3 4। ਇਹ ਭਰਨ ਤੋਂ ਬਾਅਦ ਕੀ ਕਰਦੇ ਹਾਂ, ਇੱਥੇ ਥੱਲੇ ਆਪਾਂ ਗ੍ਰੀਨ ਟਿਕ 'ਤੇ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਦੇਖਣਾ ਉਹ ਵਾਲੀ ਜਿਹੜੀ ਐਪ ਹੈ ਜਿਹੜੀ ਆਪਾਂ ਲੌਕ ਲਾਈ ਵੀ ਕਿੱਥੇ ਚਲ ਗਈ ਹੈ ਨਾ ਥੱਲੇ। ਇੱਥੇ ਤੁਸੀਂ ਦੇਖਿਓ, ਇੱਥੇ ਆ ਗਿਆ ਜੈਸਟਰ ਲੌਕ ਸਕਰੀਨ, ਇਹਨੂੰ ਆਪਾਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਕੀ ਜਾਣਾ, ਆਪਾਂ ਬੈਕ ਜਾਣਾ ਹੈ। ਬੈਕ ਜਾਣ ਤੋਂ ਬਾਅਦ ਫਿਰ ਇੱਥੇ ਆਪਾਂ ਕਲਿੱਕ ਕਰਨਾ ਹੈ। ਕਰਨ ਤੋਂ ਬਾਅਦ ਫਿਰ ਇੱਥੇ ਜੈਸਟਰ ਲੌਕ ਸਕਰੀਨ, ਫਿਰ ਇਹਨੂੰ ਪਰਮਿਸ਼ਨ ਆਪਾਂ ਇੱਥੇ ਅਲਾਓ ਕਰ ਦੇਣਾ। ਇਹ ਕਰਨ ਤੋਂ ਬਾਅਦ ਆਪਾਂ ਫਿਰ ਬੈਕ ਆ ਜਾਣਾ। ਬੈਕ ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਆਪਣੇ ਫੋਨ ਦਾ ਨਿਸ਼ਾਨ ਬਣ ਜਾਣਾ, ਇੱਥੇ ਆਪਾਂ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਇਹਨੂੰ ਇੱਥੇ ਆਪਾਂ ਅਲਾਓ ਕਰ ਦੇਣਾ। ਕਰਨ ਤੋਂ ਬਾਅਦ ਇੱਥੇ ਲਿਖਿਆ ਗੈਟ ਸਟਾਰਟ, ਇੱਥੇ ਆਪਾਂ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਕੀ ਕਰਨਾ, ਹੁਣ ਇੱਥੇ ਬਹੁਤ ਸਾਰੀਆਂ ਆਪਸ਼ਨ ਆ ਜਾਂਦੀਆਂ, ਤੁਸੀਂ ਦੇਖ ਸਕਦੇ। ਪਹਿਲਾਂ ਜੈਸਟਰ ਤੁਸੀਂ ਆਪਣਾ ਚੇਂਜ ਪੈਨ ਵੀ ਕਰ ਸਕਦੇ ਆ, ਤੁਸੀਂ ਇੱਕ ਪਾਸਵਰਡ ਵੀ ਲਾ ਸਕਦੇ ਆ ਨਾ ਜੇਕਰ ਪਾਸਵਰਡ ਲਾਉਣਾ ਹੈ ਤਾਂ। ਮਤਲਬ ਇੱਥੇ ਇੱਕ ਹੋਰ ਵੀ ਚੀਜ਼ ਹੈਗਾ, ਮੰਨ ਲਓ ਤੁਹਾਡੇ ਕਿਸੇ ਨਾਲ ਫੋਨ ਨੇ ਛੇੜਛਾੜ ਕੀਤੀ ਹੈ ਨਾ, ਮੰਨ ਲਓ ਤੁਹਾਡੇ ਫੋਨ ਦੇ ਵਿੱਚ ਕਿਸੇ ਨੇ ਗਲਤ ਮਤਲਬ ਸਾਈਨ ਕੀਤੇ ਆ ਜੋ ਵੀ ਤੁਸੀਂ ਰੱਖੇ ਸੀਗੇ, ਤਾਂ ਤੁਸੀਂ ਇਨਕਲੂਡ ਸੈਲਫੀ, ਇੱਥੇ ਉਹ ਸੈਲਫੀ ਵੀ ਖਿੱਚ ਲੈਣੀ ਹੈ ਨਾ। ਅਤੇ ਮਤਲਬ ਵਾਲਪੇਪਰ, ਡੇਟ, ਸਾਊਂਡ, ਇੱਥੇ ਸਾਰਾ ਕੁਛ ਤੁਸੀਂ ਮਤਲਬ ਚੇਂਜ ਐਨੀਮੇਸ਼ਨ, ਐਡਵਾਂਸ ਸੈਟਿੰਗ ਸਾਰਾ ਕੁਛ ਕਰ ਸਕਦੇ ਆ। ਤਾਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਮੈਂ ਲੌਕ ਲਾਇਆ ਕਿੱਦਾਂ ਖੋਲ੍ਹਣਾ ਹੈ। ਜਿੱਦਾਂ ਹੁਣ ਤੁਹਾਡੇ ਸਾਹਮਣੇ ਦੇਖਿਓ, ਮੈਂ ਫੋਨ ਆਪਣਾ ਬੰਦ ਕਰਤਾ। ਬੰਦ ਕਰਨ ਤੋਂ ਬਾਅਦ ਦੇਖਿਓ ਇਹਨੇ ਡਬਲ ਲੌਕ ਹੋ ਜਾਣਾ, ਇੱਕ ਤਾਂ ਜਿਹੜਾ ਮੈਂ ਆਮ ਆਪਣੇ ਫੋਨ ਦਾ ਲਾਇਆ ਹੀ ਆ ਅਤੇ ਇੱਕ ਹੋਰ ਲੌਕ ਹੋ ਜਾਣਾ। ਤੁਸੀਂ ਦੇਖਿਓ, ਜਿੱਦਾਂ ਮੰਨ ਲਓ ਆਹ ਲੌਕ ਖੋਲ੍ਹਣ ਦੀ ਕੋਸ਼ਿਸ਼ ਕਰਦਾ ਮੈਂ, ਆਹ ਲੌਕ ਆਪਣਾ ਫਿੰਗਰਪ੍ਰਿੰਟ ਖੋਲ੍ਹਿਆ। ਖੋਲ੍ਹਣ ਤੋਂ ਬਾਅਦ ਹੁਣ ਤੁਸੀਂ ਦੇਖਿਆ ਇੱਥੇ ਲੌਕ ਆ ਗਿਆ। ਮੈਂ ਹੁਣ ਤਾਂ ਕੁਛ ਵੀ ਗਲਤ ਮਲਤ ਕਰਦਾ, ਤੁਸੀਂ ਦੇਖਿਓ ਫੋਨ ਓਪਨ ਹੋਣਾ ਹੀ ਨਹੀਂ ਜਿੰਨਾ ਮਰਜ਼ੀ ਜ਼ੋਰ ਲਾਈ ਜਾ। ਦੇਖਿਆ ਇੱਦਾਂ ਕਿੰਨੇ ਕਰ ਦਿੱਤੇ ਆ। ਕਰਨ ਤੋਂ ਬਾਅਦ ਮੈਂ ਇੱਕ ਵਾਰੀ ਹੋਰ ਤੁਹਾਨੂੰ ਕਰਕੇ ਦਿਖਾ ਦਿੱਤਾ, ਕਰ ਦਿੱਤੇ, ਦੇਖਿਓ ਕੁਛ ਨਹੀਂ ਖੁੱਲ੍ਹਿਆ। ਹੁਣ ਕੀ ਕਰਨਾ, ਹੁਣ ਮੈਂ ਸਹੀ ਸਾਈਨ ਜਿਹੜੇ ਉੱਥੇ ਰੱਖੇ ਸੀ, ਤੁਸੀਂ ਵੀਡੀਓ ਧਿਆਨ ਨਾਲ ਦੇਖੀ ਹੋਣੀ ਹੈ, ਤਾਂ ਇੱਥੇ ਕੀ ਕਰਨਾ, ਮੈਂ ਸਹੀ ਇੱਦਾਂ ਕੀਤਾ ਤਾਂ ਤੁਹਾਡੇ ਸਾਹਮਣੇ ਜਿਹੜਾ ਲੌਕ ਓਪਨ ਹੋ ਗਿਆ। ਤਾਂ ਇਹਦੇ ਵਿੱਚ ਇੱਕ ਫਾਇਦਾ ਆਪਾਂ ਨੂੰ ਇਹ, ਇੱਕ ਤਾਂ ਤੁਹਾਡੇ ਲੌਕ ਡਬਲ ਹੋ ਗਿਆ ਹੈ ਨਾ, ਅਤੇ ਮਤਲਬ ਕੋਈ ਵੀ ਬੰਦਾ ਜਿਹੜੇ ਤੁਸੀਂ ਸਾਈਨ ਰੱਖੇ ਹੋ ਆ ਉਹਦੇ ਸਾਈਨਾਂ ਨਾਲ ਹੀ ਖੁੱਲ੍ਹਣਾ, ਬਾਕੀ ਜਿੰਨਾ ਮਰਜ਼ੀ ਕੋਈ ਜ਼ੋਰ ਲਾਈ ਜਾਵੇ ਭਾਵੇਂ ਹੈ ਨਾ, ਨਾ ਜਿੰਨਾ ਮਰਜ਼ੀ ਲਾਈ ਜਾਵੇ, ਜੇ ਕੋਈ ਗਲਤ ਸਾਈਨ ਕਰੂੰਗਾ ਤਾਂ ਤੁਹਾਨੂੰ ਮੈਂ ਦੱਸਿਆ ਸੀਗਾ ਨਾ ਉੱਥੇ ਸੈਲਫੀ ਦੇ ਵਿੱਚ ਜਾ ਕੇ, ਜਿੱਦਾਂ ਮੈਂ ਤੁਹਾਨੂੰ ਦੱਸਦਾ, ਇੱਥੇ ਤੁਸੀਂ ਆ ਜਾਣਾ ਐਪ 'ਤੇ। ਆਉਣ ਤੋਂ ਬਾਅਦ ਇੱਥੇ ਤੁਸੀਂ ਦੇਖ ਸਕਦੇ ਆ ਲਿਖਿਆ ਨਾ ਇੱਥੇ ਸੈਲਫੀ, ਜੇ ਕਿਸੇ ਨੇ ਗਲਤ ਸਾਈਨ ਕੀਤੇ ਹੋਏ ਨਾ ਤੁਹਾਡੇ ਫੋਨ ਦੇ ਵਿੱਚ, ਕਿਸੇ ਬੰਦੇ ਨੇ ਛੇੜਛਾੜ ਕੀਤੀ ਹੋਈ, ਤਾਂ ਇੱਥੇ ਉਹਦੀ ਫੋਟੋ ਆ ਜਾਣੀ ਇਹਦੇ ਵਿੱਚ। ਤੁਸੀਂ ਉਹਦੀਆਂ ਫੋਟੋਆਂ ਵੀ ਦੇਖ ਸਕਦੇ ਕਿਹੜੇ ਬੰਦੇ ਨੇ ਤੁਹਾਡੇ ਫੋਨ ਦੇ ਨਾਲ ਛੇੜਛਾੜ ਕੀਤੀ ਹੈ। ਤਾਂ ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਹਰੇਕ ਦੇ ਕੰਮ ਆਉਣ ਵਾਲੀ ਵੀਡੀਓ ਆ। ਬਾਕੀ ਤੁਹਾਨੂੰ ਜਾਣਕਾਰੀ ਕਿੱਦਾਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।